ਪੰਚਮ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ, ਅਦੁੱਤੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਨਾ ਮਹਾਰਾਜ ਸਾਹਿਬ ਜੀ ਦੇ ਸਨਮੁਖ ਖੜ ਕੇ 20ਵੀਂ ਸਦੀ ਦੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਸਮਰਪਿਤ ਹੋ ਕੇ ਬਸ ਇਹ ਪਰਨ ਕਰ ਲਿਓ ਕਿ ਅਸੀਂ ਨਸ਼ਾ ਨਹੀਂ ਕਰਨਾ, ਚਾਹੇ ਕੁਛ ਵੀ ਹੋ ਜੇ। ਨਸ਼ਾ ਕਰਨਾ ਗੁਰਬਾਣੀ ਦਾ, ਸਿਮਰਨ ਦਾ, ਇੱਕ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ, ਸ੍ਰੀ ਚੌਪਈ ਸਾਹਿਬ ਜੀ ਦਾ ਪਾਠ ਰੋਜ਼ ਕਰਨ ਲੱਗ ਜਾਓ, ਰੋਜ਼। ਮਹਾਰਾਜ ਸਾਹਿਬ ਕਿਰਪਾ ਕਰਨਗੇ, ਅੰਦਰੋਂ ਰੂਹ ਨੂੰ ਇੱਕ ਪਾਵਰ, ਇੱਕ ਸ਼ਕਤੀ ਮਿਲਦੀ ਆ, ਤੁਹਾਡਾ ਨਸ਼ਾ ਆਪੇ ਛੁੱਟ ਜਾਣਾ। ਰੋਜ਼ ਸਵੇਰੇ ਕਰਨਾ, ਪਰਨ ਕਰਨਾ ਮਹਾਰਾਜ ਸਾਹਿਬ ਜੀ ਨਾਲ, ਰੋਜ਼ ਗੁਰੂ ਘਰੇ ਜਾਣਾ, ਸੰਗਤਾਂ ਦੇ ਚਰਨਾਂ ਦੀ ਧੂੜੀ ਮਸਤਕ ਨੂੰ ਲਾਇਆ ਕਰੋ। ਮਹਾਰਾਜ ਸਾਹਿਬ ਮਾੜੇ ਕਰਮ ਮਿਟਾ ਕੇ ਆਪਦੇ ਚਰਨਾਂ ਨਾਲ ਲਾਓ, ਚਰਨਾਂ ਦੀ ਪ੍ਰੀਤ ਬਖਸ਼। ਗੁਰੂ ਸਾਹਿਬ ਕਿਰਪਾ ਕਰਦੇ ਆ, ਸ਼ਰਨ ਆਏ ਨੂੰ ਗਲ ਲਾਉਂਦੇ ਆ ਮਹਾਰਾਜ ਸਾਹਿਬ, ਕਲਾਵੇ ਵਿੱਚ ਲੈ ਲੈਂਦੇ ਆ। ਬਹੁਤ ਪ੍ਰੇਮ ਕਰਦੇ, ਬਹੁਤ ਜ਼ਿਆਦਾ। ਇਹ ਦੁਨੀਆ ਤਾਂ ਸਾਨੂੰ ਨਫ਼ਰਤ ਕਰਦੀ ਆ, ਵਰਤਦੀ ਆ। ਇੱਕ ਗੁਰੂ ਸਾਹਿਬ ਆ ਜਿਹੜੇ ਸਾਡੇ ਔਗਣ ਨਹੀਂ ਦੇਖਦੇ। ਮਹਾਰਾਜ ਸਾਹਿਬ ਬੁੱਕਲ 'ਚ ਲੈ ਲੈਂਦੇ, ਘੁੱਟ ਕੇ ਸੀਨੇ ਨਾਲ ਲਾਉਂਦੇ ਆ। ਕਦੇ ਮਹਾਰਾਜ ਸਾਹਿਬ ਦੀ ਸ਼ਰਨ ਵਿੱਚ ਜਾ ਕੇ ਦੇਖਿਓ, ਉਹ ਨਸ਼ਾ ਕਰਿਓ ਦੁਨੀਆ ਦੇ ਹੋਰ ਨਸ਼ਿਆਂ ਨੂੰ ਛੱਡ ਕੇ।